ਸਾਨੂੰ ਚੰਡੀਗੜ੍ਹ ਜਾਣ ਤੋਂ ਕਿਉਂ ਰੋਕਿਆ? ਅਸੀਂ ਚੰਡੀਗੜ੍ਹ ਜਾਣਾ ਸੀਗਾ। ਫਿਰ ਇਹਨਾਂ ਨੇ ਹੁਣ ਜਿਹੜਾ ਦਿੱਲੀ ਵਾਲਾ ਖਨੌਰੀ ਬਾਰਡਰ ਵਾਲਾ ਬਾਰਡਰ ਆ ਤੇ ਸ਼ੰਭੂ ਮੋਰਚਾ ਇਹਨਾਂ ਨੇ ਖਦੇੜਿਆ। ਇਹ ਪੰਜਾਬ ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਸਾਰਿਆਂ ਨੂੰ ਨਿਕੰਮੀ ਤੇ ਮਾੜੀ।
ਧੱਕੇ ਦੇ ਨਾਲ ਸ਼ੰਭੂ ਤੇ ਖਨੌਰੀ ਵਾਲਾ ਰੋਡ ਖਾਲੀ ਕਰਾਇਆ, ਕਿਸਾਨਾਂ ਦੇ ਉੱਥੇ ਬਣੇ ਹੋਏ ਘਰ ਢਾਏ, ਉੱਥੋਂ ਸਮਾਨ ਚੋਰੀ ਕਰ ਲਿਆ, ਤੇ ਉਸ ਤੋਂ ਬਾਅਦ ਕਿੰਨੀਆਂ ਕੁ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਤੀਆਂ ਬਈ? ਵੀ ਸਾਨੂੰ ਤਾਂ ਕਿਤੇ ਨਹੀਂ ਦਿਸਿਆ।
ਸਾਨੂੰ ਹੁਣ ਇਉਂ ਲੱਗਦਾ ਹੈ ਵੀ ਚੋਰ ਉਹ ਨਹੀਂ, ਚੋਰ ਤਾਂ ਪੰਜਾਬ ਸਰਕਾਰ ਤੇ ਪੁਲਿਸ ਮੁਲਾਜ਼ਮ ਰਲ ਕੇ ਚੋਰੀਆਂ ਕਰਦੇ ਜਿਹੜੀਆਂ ਪਿੰਡਾਂ 'ਚ।
ਅਸੀਂ ਕਹਿ ਰਹੇ ਹਾਂ ਕਿ ਬੀਜੇਪੀ ਦੀ ਅਹ, ਤੇ ਇਹਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਪੀਡ ਚੈੱਕ ਕਰਾਂਗੇ। ਇਹਨਾਂ ਦੀ ਸਪੀਡ ਚੈੱਕ ਕਰਨ ਵਾਸਤੇ ਪੂਰਾ ਪੰਜਾਬ ਹੀ ਤਿਆਰ ਬੈਠਾ, ਉਹ ਚਾਹੇ ਕਿਸੇ ਵੀ ਵਰਗ 'ਚ ਹੋਵੇ, ਕਿਸਾਨ ਹੋਣ, ਮਜ਼ਦੂਰ ਹੋਣ, ਮੁਲਾਜ਼ਮ ਹੋਣ, ਸਾਰੇ ਹੀ ਇਹਨਾਂ ਤੋਂ
ਨਸ਼ਾ ਬੇਰੁਜ਼ਗਾਰੀ ਨੇ ਕੀਤਾ, ਇਹ ਨ- ਨਸ਼ਾ ਸਰਕਾਰਾਂ ਨੇ ਵੰਡਿਆ। ਜੇ ਸਰਕਾਰਾਂ ਵੰਡਦੀਆਂ ਤੇ ਫੇਰ ਬੱਚੇ ਜਿਹੜੇ ਆ ਹੁਣ ਜਿਹੜੇ ਸਕੂਲਾਂ ਕਾਲਜਾਂ ਦੇ ਬਾਹਰ ਚ ਆ, ਜਿਹੜੇ ਮੋਟਰਸਾਈਕਲਾਂ ਵਾਲੇ ਖ- ਖੜਦੇ ਆ, ਉਹ ਕਿਹਦੇ ਖੜਦੇ ਆ? ਆਮ ਘਰਾਂ ਦਾ ਮੁੰਡਾ ਤਾਂ ਨਹੀਂ ਖੜਦਾ ਉੱਥੇ ਜਾ ਕੇ। ਜੇ ਆਮ ਘਰਾਂ ਦਾ ਕਹੀਏ, ਉਹ ਇਹਨਾਂ ਦੇ ਐਮਐਲਏ ਦੇ ਜਿਹੜੇ ਆ ਪਿੱਠੂ ਆ, ਵੀ ਐਮਐਲਏ ਜਿਨ੍ਹਾਂ ਦੇ ਸਿਰ ਤੇ ਖੜੇ ਆ, ਉਹ ਬੱਚੇ ਹੀ
ਉਹ ਗੱਲਬਾਤ ਦੇ ਰਾਹੀਂ ਕੀਤੇ ਜਾਣਗੇ, ਤੇ ਜਿਹੜੇ ਗੱਲਬਾਤ ਕਰਨ ਜਾਂਦੇ ਉਹਨਾਂ ਨੂੰ ਭਗਵੰਤ ਮਾਨ ਦਾਰੂ ਦੀ ਟੋਟ ਦੇ ਵਿੱਚ ਕੁੱਤੇ ਵਾਂਗੂ ਪੈਂਦਾ, ਉਹਨਾਂ ਨੂੰ ਭਜਾ ਦਿੰਦਾ, ਕਹਿ ਦਿੰਦਾ ਜਾਓ ਤੁਸੀਂ ਲਾ ਲਓ ਧਰਨੇ ਜਿਹੜੇ ਲਾਉਣੇ ਆ। ਤੇ ਫਿਰ ਜਦੋਂ ਇਹ ਆਪਦੇ ਦਫ਼ਤਰਾਂ ਦੇ ਵਿੱਚ ਸੱਦ ਸੱਦ ਕੇ ਲੋਕਾਂ ਨੂੰ ਜਲੀਲ ਕਰਨਗੇ, ਤੇ ਫਿਰ ਇਹਨਾਂ ਨੂੰ ਪਿੰਡਾਂ 'ਚ ਆਇਆਂ ਨੂੰ ਹਾਰ ਥੋੜਾ ਪੈਣਗੇ।
ਪਾਸੇ ਕਰ ਲੈਂਦੀ, ਪਰ ਹੁਣ ਸਰਕਾਰ ਕਿਸਾਨਾਂ ਵਾਲੇ ਪਾਸੇ ਵੀ ਪੈ ਨਿਕਲੀ ਹੈ।
ਇਹਨਾਂ ਨੇ ਨਾ ਜਿਹੜੀ ਇਹ ਦਰੀਆਂ ਤੋਂ ਉੱਠੀ ਸੀ ਸਰ- ਅਹ ਸਰਕਾਰ, ਇਹ ਜਿਹੜੇ ਆਮ ਘਰਾਂ ਦੀ ਕਹਿੰਦੇ ਸੀ ਝਾੜੂ ਐਂ ਦੀ ਸਰਕਾਰ ਵੀ ਆਮ ਖੁੰਡਾਂ ਤੋਂ ਸਰਕਾਰ ਚੱਲੂਗੀ, ਇਹ ਕੁਰਸੀ ਦਾ ਸਤਾ ਹੀ ਆ, ਸ- ਕੁਰਸੀ ਦੀ ਜਿਹੜੀ ਹੈ ਨਾ, ਇਹਨਾਂ ਨੂੰ ਨਸ਼ਾ ਹੀ ਇਹੋ ਜਿਹਾ ਵੀ ਇਹ ਆਮ ਘਰਾਂ ਦੇ ਚੱਲਦੇ ਚੱਲਦੇ ਹੁਣ ਤਾਂ ਖਾਸ ਘਰਾਂ ਦੀ ਹੋ ਗਈ।
ਸੋ ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਸਰਕਾਰਾਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੁਖਦੀਪ ਸਿੰਘ ਜੀ ਮੌਜੂਦ ਨੇ। ਅਹ ਕਿਵੇਂ ਦੇਖਦੇ ਹੋ ਲਗਾਤਾਰ ਸ- ਸਰਕਾਰਾਂ ਦਾ ਰਵੱਈਆ ਹੈਗਾ ਕਿਸਾਨਾਂ ਦੇ ਖਿਲਾਫ, ਚਾਹੇ ਕੇਂਦਰ ਹੋਵੇ ਚਾਹੇ ਪੰਜਾਬ?
ਜਿਹੜਾ ਜਾਣੀ ਕਿ ਐਡਾ ਘਟੀਆ ਜਿਹੜਾ ਰਵੱਈਆ ਪੰਜਾਬ ਸਰਕਾਰ ਦਾ ਹੋ ਗਿਆ ਹੁਣ, ਇਕੱਲੇ ਕਿਸਾਨਾਂ ਦੇ ਬਾਬਤ ਨਹੀਂ, ਮਜ਼ਦੂਰਾਂ ਦੇ, ਦੁਕਾਨਦਾਰਾਂ, ਰੇਹੜੀਆਂ ਦਾ। ਜੇ ਜੈਤੋ 'ਚ ਵੇਖ ਲਈਏ, ਆਪਣੇ ਫਰੀਦਕੋਟ 'ਚ ਵੇਖ ਲਈਏ, ਪਹਿਲਾਂ ਤੇ ਰੇਹੜੀਆਂ ਫੜੀਆਂ ਵਾਲੀਆਂ ਪਏ ਸੀਗੇ ਵੀ ਰੇਹੜੀਆਂ ਫੜੀਆਂ ਇਹਨਾਂ ਨੇ ਚੁਕਾਈਆਂ ਸੀਗੀਆਂ, ਕਿਉਂਕਿ ਇਹ ਉਹ ਹਿੱਸਾ ਨਹੀਂ ਦਿੰਦੇ ਸੀ ਇਹਨਾਂ ਨੂੰ। ਜਦੋਂ ਇਹ ਹਿੱਸੇ ਦੇਣ ਲੱਗ ਪਏ, ਰੇਹੜੀਆਂ ਫੜੀਆਂ ਫੇਰ ਉੱਥੇ ਜਾ ਵੜੀਆਂ। ਉਵੇਂ ਹੁਣ ਕਿਸਾਨਾਂ ਨੂੰ ਪਏ ਵੇ ਆ। ਪਹਿਲਾਂ ਤੇ ਇਹ ਆਂਹਦੇ ਸੀਗੇ ਵੀ ਮੰਗਾਂ ਸਾਡੀਆਂ ਦਿੱਲੀ ਸਰਕਾਰ ਨਾਲ। ਜੇ ਦਿੱਲੀ ਸਰਕਾਰ ਨਾਲ ਸੀ ਤਾਂ ਫਿਰ ਇਹਨਾਂ ਨੇ ਸਾਨੂੰ ਚੰਡੀਗੜ੍ਹ ਜਾਣ ਤੋਂ ਕਿਉਂ ਰੋਕਿਆ? ਅਸੀਂ ਚੰਡੀਗੜ੍ਹ ਜਾਣਾ ਸੀਗਾ। ਫਿਰ ਇਹਨਾਂ ਨੇ ਹੁਣ ਜਿਹੜਾ ਦਿੱਲੀ ਵਾਲਾ ਖਨੌਰੀ ਬਾਰਡਰ ਵਾਲਾ ਬਾਰਡਰ ਆ ਤੇ ਸ਼ੰਭੂ ਮੋਰਚਾ ਇਹਨਾਂ ਨੇ ਖਦੇੜਿਆ। ਇਹ ਪੰਜਾਬ ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਸਾਰਿਆਂ ਨੂੰ ਨਿਕੰਮੀ ਤੇ ਮਾੜੀ ਸਰਕਾਰ ਆ। ਜੇ ਅਸੀਂ ਕਹਿ ਦਈਏ ਵੀ ਅਸੀਂ ਅੱਗੇ ਅਸੀਂ ਆਂਹਦੇ ਸੀਗੇ ਵੀ ਸਾਡੇ ਚੋਰ ਪੈਂਦੇ ਆ, ਵੀ ਸਾਡੇ ਚੋਰੀਆਂ ਹੋ ਗਈਆਂ, ਹੁਣ ਇਹਨਾਂ ਨੇ ਸਿੱਧ ਕਰਤਾ ਵੀ ਜਿਹੜੇ ਪੁਲਿਸ ਵਾਲੇ ਐਮਐਲਏ ਨਾਲ ਰਲੇ ਆ, ਚੋਰ ਉਹੀ ਆ, ਐਮਐਲਏ ਚੋਰ ਆ ਤੇ ਨਾਲ ਉਹੀ ਪੁਲਿਸ ਵਾਲੇ ਚੋਰ ਆ। ਜੇ ਅਸੀਂ ਕਹਿ ਦਈਏ ਅੱਗੇ ਸਾਡਾ ਜੇ ਪਿੰਡ 'ਚ ਕਿਸੇ ਦੇ ਚੋਰੀ ਹੋ ਜਾਂਦੀ ਸੀ, ਕਿਸੇ ਗਰੀਬ ਦਾ ਜਾਂ ਮਜ਼ਦੂਰ ਦਾ ਜਾਂ ਬਾਹਲੇ ਗਰੀਬ ਕਿਸਾਨ ਦਾ, ਉਹੀ ਮਜ਼ਦੂਰਾਂ 'ਚ ਆਉਂਦਾ, ਉਹਨੂੰ ਫੜ ਕੇ ਪਿੰਡ ਦੀ ਪੰਚਾਇਤ ਕਟਾ ਦਿੰਦੀ ਸੀ ਵੀ ਇਹ ਚੋਰ ਆ। ਪਰ ਸਾਨੂੰ ਹੁਣ ਇਉਂ ਲੱਗਦਾ ਹੈ ਵੀ ਚੋਰ ਉਹ ਨਹੀਂ, ਚੋਰ ਤਾਂ ਪੰਜਾਬ ਸਰਕਾਰ ਤੇ ਪੁਲਿਸ ਮੁਲਾਜ਼ਮ ਰਲ ਕੇ ਚੋਰੀਆਂ ਕਰਦੇ। ਜਿਹੜੀਆਂ ਪਿੰਡਾਂ 'ਚ ਟਰਾਂਸਫਾਰਮ ਤੇ ਚੋਰੀਆਂ ਹੁੰਦੀਆਂ ਨਾ ਤੇ ਜਿਹੜੀਆਂ ਬਲੇਕਾਂ ਹੁੰਦੀਆਂ, ਇਹਨਾਂ ਦੀ ਮਿਲੀ ਭੁਗਤ ਨਾ ਹੁੰਦਾ ਜੀ।
ਉਹ ਦੂਜੇ ਪਾਸੇ ਸਰਕਾਰ ਦੀ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਸੀਗਾ ਕਿ ਕਿਸਾਨਾਂ ਦੇ ਨਾਲ ਲੋਕਾਂ ਨੂੰ ਦਿੱਕਤ ਆ ਜਾਂਦੀ ਹੈ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਵੱਧ ਰਹੀ ਹੈ, ਬੇਰੁਜ਼ਗਾਰੀ ਆਉਣ ਦੇ ਨਾਲ ਜਿਹੜਾ ਨਸ਼ਾ ਵੀ ਵੱਧ ਰਿਹਾ ਹੈਗਾ।
ਬੇਰੁਜ਼ਗਾਰੀ ਕੀਤਾ, ਬੇਰੁਜ਼ਗਾਰ ਕੀਤਾ ਕਿਹਨੇ ਆ? ਨਸ਼ਾ ਬੇਰੁਜ਼ਗਾਰੀ ਨੇ ਕੀਤਾ? ਇਹ ਨ- ਨਸ਼ਾ ਸਰਕਾਰਾਂ ਨੇ ਵੰਡਿਆ। ਜੇ ਸਰਕਾਰਾਂ ਵੰਡਦੀਆਂ ਤੇ ਫੇਰ ਬੱਚੇ ਜਿਹੜੇ ਆ ਹੁਣ ਜਿਹੜੇ ਸਕੂਲਾਂ ਕਾਲਜਾਂ ਦੇ ਬਾਹਰ ਚ ਆ, ਜਿਹੜੇ ਮੋਟਰਸਾਈਕਲਾਂ ਵਾਲੇ ਖ- ਖੜਦੇ ਆ, ਉਹ ਕਿਹਦੇ ਖੜਦੇ ਆ? ਆਮ ਘਰਾਂ ਦਾ ਮੁੰਡਾ ਤਾਂ ਨਹੀਂ ਖੜਦਾ ਉੱਥੇ ਜਾ ਕੇ। ਜੇ ਆਮ ਘਰਾਂ ਦਾ ਕਹੀਏ, ਉਹ ਇਹਨਾਂ ਦੇ ਐਮਐਲਏ ਦੇ ਜਿਹੜੇ ਆ ਪਿੱਠੂ ਆ, ਵੀ ਐਮਐਲਏ ਜਿਨ੍ਹਾਂ ਦੇ ਸਿਰ ਤੇ ਖੜੇ ਆ, ਉਹ ਬ- ਬੱਚੇ ਹੀ ਆ। ਤੇ ਐਮਐਲਏ ਦਾ ਵੇਖਦਾ ਤੇ ਨਾਲ ਵੱਡੇ ਵੱਡੇ ਜਿਹੜੇ ਅਫਸਰ ਪੁਲ- ਪੁਲਿਸ ਵਾਲੇ ਆ, ਉਹਨਾਂ ਦੇ ਵੇਖਦਾ ਆ। ਤੁਸੀਂ ਇੱਕ ਏਐਸਆਈ ਦੀ ਆ, ਧੁੱਧ ਹੋਇਆ ਬੈ ਚਿੱਟੇ ਨਾਲ, ਤੇ ਉਹਦੀ ਵੀਡੀਓ ਕਿੰਨੀ ਵਾਇਰਲ ਹੋਈ ਜਾਂਦੀ ਆ। ਕਿਉਂਕਿ ਜੇ ਅਸੀਂ ਕਿਵੇਂ ਕਹਿ ਦਾਂਗੇ ਵੀ ਹੁਣ ਇਹ ਪਿੰਡਾਂ 'ਚੋਂ ਵਿਕਦਾ? ਕਿਉਂਕਿ ਜੇ ਨਿੱਕੇ ਪਿੰਡਾਂ ਵਾਲੇ ਜਿਹੜਾ ਕੋਈ ਖਾਂਦਾ ਸੌ ਪੰਜਾਹ ਦਾ ਲੈ ਕੇ, ਉਹਨੂੰ ਤੇ ਫੜ ਲੈਂਦੇ ਆ। ਕੋਈ ਇਹਨਾਂ ਨੇ ਮਗਰਲਾ ਮੱਛ ਮਗਰਮੱਛ ਫੜਿਆ? ਜਿੱਥੋਂ ਆਉਂਦਾ ਇਹ, ਆਉਂਦਾ ਕਿੱਥੋਂ ਆ, ਇਹਨਾਂ ਨੇ ਦੱਸਿਆ ਕਦੇ? ਆਪਣੇ ਫਰੀਦਕੋਟ ਚ ਲਾ ਲਓ, ਪਿਛਲੇ ਦਿਨੀ ਆਪਣਾ ਡੀਐਸਪੀ ਕਰੀ ਜਾਂਦਾ ਸੀਗਾ ਵੀ ਇਹ ਇੰਨਾ ਅਸੀਂ ਨੇ ਚਿੱਟਾ ਫੜ ਕੇ ਤਾਂ ਇੰਨੇ ਕੇਸ ਪਾਤੇ ਆ। ਉਹ ਪਾਏ ਕਿਹਦੇ ਤੇ ਭਲਿਆ ਮਾਨਸਾ? ਉਹ ਸਾਡੇ ਬੱਚਿਆਂ ਤੇ ਪਾਤੇ ਆ ਜਿਹੜੇ ਸੌ ਪੰਜਾਹ ਵਾਲੇ ਆ। ਤੇ ਪਰ ਇਹਨਾਂ ਨੂੰ ਮ- ਜਿਹੜਾ ਮਗਰਲੇ ਆ, ਉਹ ਤਾਂ ਨਹੀਂ ਇਹਨਾਂ ਨੇ ਹਜੇ ਤੱਕ ਦੱਸਿਆ ਵੀ ਮਗਰ ਇਹਨਾਂ ਦੇ ਕੌਣ ਖੜਾ। ਕਿਉਂਕਿ ਜੇ ਮਗਰਲੇ ਨੂੰ ਜਾਂਦੇ ਆ, ਉਹ ਐਮਐਲਏ ਦਾ ਹੱਥ ਵਿੱਚ ਆਉਂਦਾ। ਜਿਵੇਂ ਕਿ ਆਪਾਂ ਵੇਖ ਲਈਏ ਪਿਆ ਪਿਛਲੇ ਸਾਲ ਢਿਲਵਾਂ 'ਚ ਮੁੰਡਾ ਮਰਿਆ ਸੀਗਾ, ਉਹ ਕਿਹਨੇ ਮਰਾਇਆ ਸੀ? ਹੁਣ ਵੀ ਉਹੀ ਗੱਲ ਆ, ਇਹ ਐਮਐਲਏ ਦਾ ਹੀ ਨਸ਼ਾ ਵਿਕਦਾ, ਹੋਰ ਕਿਸੇ ਦਾ ਨਸ਼ਾ ਨਹੀਂ ਵਿਕਦਾ ਗਾ। ਬੇਰੁਜ਼ਗਾਰੀ ਆ ਤੇ ਬੇਰੁਜ਼ਗਾਰੀ ਕੱਢਣੀ ਕਿਹਨੇ ਆ? ਪੰਜਾਬ ਸਰਕਾਰ ਰੁਜ਼ਗਾਰ ਦੇਵੇ ਤੇ ਆਹ ਨਸ਼ਿਆਂ ਤੋਂ ਖਹਿੜਾ ਛੁੱਟ ਜੇ। ਇਹ ਵੀ ਬੇਰੁਜ਼ਗਾਰ ਵੀ ਸਰਕਾਰ ਨੇ ਕੀਤਾ ਜੀ।
ਆ ਪਿਛਲੇ ਸਮੇਂ ਦੇ ਵਿੱਚ ਵਖਰੇਵਾਂ ਜਥੇਬੰਦੀਆਂ ਵਿੱਚ ਦੇਖਿਆ ਗਿਆ ਸੀਗਾ, ਕਿ ਲੱਗਦਾ ਉਸੇ ਚੀਜ਼ ਦਾ ਨਤੀਜਾ? ਕਿਉਂਕਿ ਅਕਸਰ ਹੀ ਨਿਊਜ਼ ਦੇ ਥੱਲੇ ਕਮੈਂਟ ਲੋਕੀ ਦੇ ਦਿੰਦੇ ਨੇ ਕਿ ਇਹਨਾਂ ਦੀ ਆਪਸੀ ਫੁੱਟ ਦੇ ਕਾਰਨ ਜੋ ਕਾਰਵਾਈ ਨਿਕਲ ਆਈਆਂ ਨਹੀਂ, ਸਰਕਾਰਾਂ ਦੀ ਹੱਥ ਨਹੀਂ ਪਾਉਣਾ ਚਾਹੁੰਦੇ ਕਿ ਕਿ ਕਿਸਾਨਾਂ ਦੇ ਹੱਥ ਪਏ, ਕਿਉਂਕਿ ਹੁਣ ਕਿਸਾਨ ਹੀ ਸੀ ਜਿਨ੍ਹਾਂ ਨੂੰ ਸਰਕਾਰ ਕਿਤੇ ਤੇ ਕਿਤੇ ਪਾਸੇ ਕਰ ਲੈਂਦੀ, ਪਰ ਹੁਣ ਸਰਕਾਰ ਕਿਸਾਨਾਂ ਵਾਲੇ ਪਾਸੇ ਵੀ ਪੈ ਨਿਕਲੀ ਹੈ।
ਇਹਨਾਂ ਨੇ ਨਾ ਜਿਹੜੀ ਇਹ ਦਰੀਆਂ ਤੋਂ ਉੱਠੀ ਸੀ ਸਰ- ਅਹ ਸਰਕਾਰ, ਇਹ ਜਿਹੜੇ ਆਮ ਘਰਾਂ ਦੀ ਕਹਿੰਦੇ ਸੀ ਝਾੜੂ ਐਂ ਦੀ ਸਰਕਾਰ ਵੀ ਆਮ ਖੁੰਡਾਂ ਤੋਂ ਸਰਕਾਰ ਚੱਲੂਗੀ, ਇਹ ਕੁਰਸੀ ਦਾ ਸਤਾ ਹੀ ਆ, ਸ- ਕੁਰਸੀ ਦੀ ਜਿਹੜੀ ਹੈ ਨਾ, ਇਹਨਾਂ ਨੂੰ ਨਸ਼ਾ ਹੀ ਇਹੋ ਜਿਹਾ ਵੀ ਇਹ ਆਮ ਘਰਾਂ ਦੇ ਚੱਲਦੇ ਚੱਲਦੇ ਹੁਣ ਤਾਂ ਖਾਸ ਘਰਾਂ ਦੀ ਹੋ ਗਈ ਆ। ਇਹ ਸਰਕਾਰ ਹੀ ਦਿੱਲੀੋਂ ਚੱਲਦੀ ਆ। ਵੀ ਜਿਹੜਾ ਇਹ ਆਂਦੇ ਆ ਵੀ ਕਿਸਾਨਾਂ ਦੀ ਫੁੱਟ, ਕਿਸਾਨਾਂ ਦੀ ਕੋਈ ਫੁੱਟ ਨਹੀਂ, ਇੱਕ ਜੁੱਟ ਆ ਕਿਸਾਨ। ਆਉਣ ਵਾਲਾ ਅੰਦੋਲਨ ਕਰਨਗੇ, ਸਾਰੀਆਂ ਜਥੇਬੰਦੀਆਂ ਇੱਕ ਝੰਡੇ ਦੇ ਹੇਠ ਕਰਨਗੀਆਂ।
ਸੋ ਸਾਡੇ ਨਾਲ ਨੌਜਵਾਨ ਸਭਾ ਤੋਂ ਨੌਨਿਹਾਲ ਮੌਜੂਦ ਨੇ। ਨੌਨਿਹਾਲ ਜੀ, ਅਹ ਕਿਵੇਂ ਹੈਗਾ ਲਗਾਤਾਰ ਤੁਸੀਂ ਪਹਿਲਾਂ ਵੀ ਪਿਛਲੇ ਸਮੇਂ ਦੇ ਵਿੱਚ ਬੀਜੇਪੀ ਦਾ ਵਿਰੋਧ ਕੀਤਾ, ਸਪੀਚ ਦੇ ਵਿੱਚ ਵੀ ਤੁਸੀਂ ਕਹਿੰਦੇ ਹੋ ਕਿ ਇਹਨਾਂ ਦਾ ਵੀ ਅਸੀਂ ਹੁਣ ਕੋਈ ਕਹਿੰਦੇ ਸਪੀਡ ਚੈੱਕ ਕਰਾਂਗੇ, ਕਿ ਲੱਗਦਾ ਕਿ ਨੌਜਵਾਨ ਸਰਕਾਰਾਂ ਤੇ ਰੋਸ ਨਹੀਂ, ਕਿਉਂਕਿ ਸਰਕਾਰ ਕਹਿ ਰਹੀ ਹੈ ਵੀ ਕਿਸਾਨੀ ਸੰਘਰਸ਼ ਦੇ ਗੱਲ ਪੰਜਾਬ ਦੇ ਵਿੱਚ ਰੋਜ਼ਗਾਰ ਨਹੀਂ ਚੱਲ ਰਿਹਾ ਸੀਗਾ, ਨਸ਼ੇ ਜਿਹੜੇ ਆ ਰਹੇ ਹੈਗੇ।
ਦੇਖੋ ਜੀ, ਜਿਸ ਦਿਨ ਦੀ ਇਹਨਾਂ ਨੇ ਧੱਕੇ ਦੇ ਨਾਲ ਸ਼ੰਭੂ ਤੇ ਖਨੌਰੀ ਵਾਲਾ ਰੋਡ ਖਾਲੀ ਕਰਾਇਆ, ਕਿਸਾਨਾਂ ਦੇ ਉੱਥੇ ਬਣੇ ਹੋਏ ਘਰ ਢਾਏ, ਉੱਥੋਂ ਸਮਾਨ ਚੋਰੀ ਕਰ ਲਿਆ, ਤੇ ਉਸ ਤੋਂ ਬਾਅਦ ਕਿੰਨੀਆਂ ਕੁ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਤੀਆਂ ਬਈ?
ਵੀ ਸਾਨੂੰ ਤਾਂ ਕਿਤੇ ਨਹੀਂ ਦਿਸਿਆ ਵੀ ਲੋਕਾਂ ਨੂੰ ਦੋ ਦੋ ਨੌਕਰੀਆਂ ਮਿਲ ਗਈਆਂ, ਵੀ ਜਿੱਦਾਂ ਦਾ ਸ਼ੰਭੂ ਤੇ ਖਨੌਰੀ ਵਾਲਾ ਮੋਰਚਾ ਚੱਕਿਆ ਗਿਆ। ਉਹ ਸਿਰਫ ਤੋਂ ਸਿਰਫ ਇੱਕ ਕਿਸਾਨਾਂ ਦਾ ਅੰਦੋਲਨ ਖਤਮ ਕਰਨ ਵਾਸਤੇ ਇੱਕ ਬਹਾਨਾ ਸੀ ਕਿ ਜਿਸ ਤਰ੍ਹਾਂ ਇਹਨਾਂ ਦੀ ਉਹ ਨੀਤੀ ਹੈਗੀ ਆ ਪਾੜੋ ਤੇ ਰਾਜ ਕਰੋ ਵਾਲੀ, ਵੀ ਅੱਡੋ ਅੱਡੀ ਵਰਗਾਂ ਨੂੰ ਜਿਹੜਾ ਇੱਕ ਦੂਜੇ ਦੇ ਖਿਲਾਫ ਕਰੋ ਤੇ ਤਾਂ ਹੀ ਸਰਕਾਰਾਂ ਜਿਹੜੀਆਂ ਉਹ ਚੱਲ ਸਕਦੀਆਂ। ਕਿਉਂਕਿ ਇਸ ਸਰਕਾਰ ਦੇ ਤਿੰਨ ਸਾਲ ਪੂਰੇ ਹੋ ਚੁੱਕੇ ਆ, ਨਾ ਹੀ ਨੌਜਵਾਨ, ਨਾ ਵਿਦਿਆਰਥੀ, ਨਾ ਮਜ਼ਦੂਰ, ਨਾ ਕਿਸਾਨ, ਨਾ ਹੀ ਮੁਲਾਜ਼ਮ, ਇਹਨਾਂ ਤੋਂ ਕੋਈ ਵੀ ਤਬਕਾ ਜਿਹੜਾ ਉਹ ਖੁਸ਼ ਨਹੀਂ ਕੀਤਾ ਗਿਆਗਾ। ਕਿਸੇ ਵੀ ਤਬਕੇ ਦੇ ਇਹਨਾਂ ਨੇ ਜਿਹੜੀਆਂ ਮੰਗਾਂ ਮਸਲੇ ਆ ਉਹ ਹੱਲ ਨਹੀਂ ਕੀਤੇ ਗਏ। ਇਹ ਇਕੱਲਾ ਇਹ ਨਹੀਂ ਕਿ ਸਾਡੀ ਨੌਜਵਾਨ ਭਾਰਤ ਸਭਾ ਜਥੇਬੰਦੀ ਆ ਤੇ ਅਸੀਂ ਕਹਿ ਰਹੇ ਹਾਂ ਕਿ ਬੀਜੇਪੀ ਦੀ ਤੇ ਇਹਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਪੀਡ ਚੈੱਕ ਕਰਾਂਗੇ। ਇਹਨਾਂ ਦੀ ਸਪੀਡ ਚੈੱਕ ਕਰਨ ਵਾਸਤੇ ਪੂਰਾ ਪੰਜਾਬ ਹੀ ਤਿਆਰ ਬੈਠਾ, ਉਹ ਚਾਹੇ ਕਿਸੇ ਵੀ ਵਰਗ 'ਚ ਹੋਵੇ, ਕਿਸਾਨ ਹੋਣ, ਮਜ਼ਦੂਰ ਹੋਣ, ਮੁਲਾਜ਼ਮ ਹੋਣ, ਸਾਰੇ ਹੀ ਇਹਨਾਂ ਤੋਂ ਦੁਖੀ ਨੇ। ਕਿਸੇ ਦਾ ਵੀ ਕੋਈ ਜਿਹੜਾ ਹੱਲ ਨਹੀਂ ਕੀਤਾਗਾ। ਖਾਸ ਕਰਕੇ ਜਿਹੜਾ ਇਹ ਕਹਿ ਕੇ ਆਏ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ, ਕੀ ਪੰਜਾਬ ਨਸ਼ਾ ਮੁਕਤ ਬਣਾਤਾ? ਖਾਨਾ ਪੂਰਤੀ ਵਾਸਤੇ ਜਿਹੜਾ ਮਾੜੇ ਮੋਟੇ ਜਿਹੜੇ ਨਸ਼ਾ ਕਰਦੇ ਨੇ, ਗ੍ਰਾਮ ਗ੍ਰਾਮ ਦੋ ਦੋ ਗ੍ਰਾਮ ਵਾਲੇ, ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੂੰ ਫੜੋ ਨਾ, ਪਰ ਉਹਨਾਂ ਨੂੰ ਫੜ ਕੇ ਇਕੱਲੀ ਖਾਨਾ ਪੂਰਤੀ ਨਾ ਕਰੋ। ਜਿਹੜੇ ਵੱਡੇ ਮਗਰਮੱਛ ਆ ਉਹਨਾਂ ਦੇ ਮਗਰ, ਜਿਹੜਿਆਂ ਦਾ ਬਿਜ਼ਨਸ ਚੱਲਦਾ ਇੱਥੇ, ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਇਸ ਬਿਜ਼ਨਸ ਨੂੰ ਚਲਾ ਰਹੇ ਨੇ ਚਿੱਟੇ ਦੇ ਨੂੰ, ਉਹਨਾਂ ਨੂੰ ਵੀ ਲੋਕਾਂ ਦੇ ਸਾਹਮਣੇ ਲਿਆਓ, ਉਹਨਾਂ ਤੇ ਵੀ ਕਾਰਵਾਈ ਕਰੋ, ਤਾਂ ਹੀ ਇਹ ਜਿਹੜੇ ਬਿਜ਼ਨਸ ਨੂੰ ਠੱਲ ਪੈ ਸਕਦੀ ਹੈ ਤੇ ਲੋਕਾਂ ਦੇ ਧੀਆਂ ਪੁੱਤ ਜਿਹੜੇ ਮਰਨੋਂ ਉਹ ਰੁਕ ਸਕਦੇ ਨੇ। ਅਸੀਂ ਪੰਜਾਬ ਸਰਕਾਰ ਤੋਂ ਇਹ ਵੀ ਮੰਗ ਕੀਤੀ ਸੀ ਤੇਈ ਮਾਰਚ ਨੂੰ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਕਿ ਪਿੰਡਾਂ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਖੇਡ ਗਰਾਊਂਡ ਬਣਾਉਣਾ ਚਾਹੀਦਾ। ਚਲੋ ਇਹਨਾਂ ਨੇ ਉਹ ਬਜਟ ਦੇ ਵਿੱਚ ਇਹ ਤਾਂ ਕਹਿਤਾ ਕਿ ਅਸੀਂ ਪਿੰਡ ਪਿੰਡ ਖੇਡ ਗਰਾਊਂਡ ਬਣਾਵਾਂਗੇ। ਖੇਡ ਗਰਾਊਂਡ ਤਾਂ ਬਣਾਉਣਗੇ, ਪਰ ਉਹਨਾਂ ਦੇ ਨਾਲ ਨਾਲ ਜਿਹੜਾ ਲੋਕਾਂ ਵਾਸਤੇ ਖੇਡਣ ਵਾਸਤੇ ਖਿਡਾਰੀਆਂ ਵਾਸਤੇ ਕੋਚ ਦਾ ਪ੍ਰਬੰਧ ਹੋਣਾ ਚਾਹੀਦਾ। ਉਹ ਪਿੰਡਾਂ ਦੇ ਵਿੱਚ ਹੀ ਨਾਲ ਉਹਨਾਂ ਜਿਹੜੇ ਖਿਡਾਰੀ ਖੇਡਣ ਵਾਲੇ ਹੋਣੇ ਉਹਨਾਂ ਦੀ ਡਾਈਟ ਦਾ ਪ੍ਰਬੰਧ ਹੋਣਾ ਚਾਹੀਦਾ। ਤਾਂ ਕਰਕੇ ਜਿਹੜੀ ਜਵਾਨੀ ਆ ਉਹ ਨਸ਼ਿਆਂ ਤੋਂ ਥੋੜਾ ਪਿੱਛੇ ਹਟ ਸਕਦੀ ਆ ਤੇ ਨੌਜਵਾਨਾਂ ਦੇ ਖਿਡਾਰੀਆਂ ਦੇ ਭਵਿੱਖ ਨੂੰ ਜਿਹੜਾ ਹੋਰ ਵਧੀਆ ਬਣਾਉਣ ਵਾਸਤੇ ਜਿੰਨੇ ਜਿਹੜੇ ਵੀ ਖਿਡਾਰੀ ਜਿਸ ਪੱਧਰ ਦੀ ਵੀ ਖੇਡ ਖੇਡਣਗੇ, ਚਾਹੇ ਉਹ ਹੋਵੇ ਜ਼ਿਲ੍ਹਾ ਪੱਧਰੀ, ਚਾਹੇ ਬਲਾਕ ਪੱਧਰੀ, ਚਾਹੇ ਨੈਸ਼ਨਲ ਪੱਧਰੀ ਹੋਵੇ, ਚਾਹੇ ਸਟੇਟ ਪੱਧਰੀ ਹੋਵੇ, ਉਸ ਹਿਸਾਬ ਦੇ ਨਾਲ ਜਿਹੜਾ ਉਹਨਾਂ ਖਿਡਾਰੀਆਂ ਨੂੰ ਜਿਹੜਾ ਉਹ ਨੌਕਰੀਆਂ ਵੀ ਦਿੱਤੀਆਂ ਜਾਣੀਆਂ ਚਾਹੀਦੀਆਂ। ਖੇਡਾਂ ਦਾ ਜਿਹੜਾ ਆਧੁਨਿਕ ਢਾਂਚਾ ਜਿਹੜਾ ਉਹ ਉਸਾਰਿਆ ਜਾਣਾ ਚਾਹੀਦਾ। ਪਰ ਇਹ ਨਹੀਂਗਾ ਕਿ ਇਕੱਲਾ ਐਲਾਨ ਕਰਤਾ ਤੇ ਐਲਾਨ ਤਾਂ ਇਹਨਾਂ ਨੇ ਇਹ ਵੀ ਕੀਤਾ ਸੀ ਕਿ ਔਰਤਾਂ ਨੂੰ ਗਿਆਰਾਂ ਗਿਆਰਾਂ ਸੌ ਦੇਵਾਂਗੇ। ਐਲਾਨ ਤਾਂ ਇਹਨਾਂ ਨੇ ਇਹ ਵੀ ਕੀਤਾ ਸੀਗਾ ਕਿ ਅੱਜ ਤੋਂ ਬਾਅਦ ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪਊਗੀ, ਲੋਕਾਂ ਦੇ ਜਿਹੜੇ ਮਸਲੇ ਹੱਲ ਆ ਉਹ ਗੱਲਬਾਤ ਦੇ ਰਾਹੀਂ ਕੀਤੇ ਜਾਣਗੇ। ਤੇ ਜਿਹੜੇ ਗੱਲਬਾਤ ਕਰਨ ਜਾਂਦੇ ਉਹਨਾਂ ਨੂੰ ਭਗਵੰਤ ਮਾਨ ਦਾਰੂ ਦੀ ਟੋਟ ਦੇ ਵਿੱਚ ਕੁੱਤੇ ਵਾਂਗੂ ਪੈਂਦਾ, ਉਹਨਾਂ ਨੂੰ ਭਜਾ ਦਿੰਦਾ, ਕਹਿ ਦਿੰਦਾ ਜਾਓ ਤੁਸੀਂ ਲਾ ਲਓ ਧਰਨੇ ਜਿਹੜੇ ਲਾਉਣੇ ਆ। ਤੇ ਫਿਰ ਜਦੋਂ ਇਹ ਆਪਦੇ ਦਫ਼ਤਰਾਂ ਦੇ ਵਿੱਚ ਸੱਦ ਸੱਦ ਕੇ ਲੋਕਾਂ ਨੂੰ ਜਲੀਲ ਕਰਨਗੇ ਤੇ ਫਿਰ ਇਹਨਾਂ ਨੂੰ ਪਿੰਡਾਂ 'ਚ ਆਇਆਂ ਨੂੰ ਹਾਰ ਥੋੜਾ ਪੈਣਗੇ, ਛਿੱਤਰ ਹੀ ਪੈਣਗੇ। ਤੇ ਛਿੱਤਰ ਪੰਜਾਬ ਦੇ ਲੋਕਾਂ ਦਾ ਤਿਆਰ ਆ, ਖਾਸ ਕਰਕੇ ਆਮ ਆਦਮੀ ਪਾਰਟੀ ਵਾਸਤੇ ਤੇ ਬੀਜੇਪੀ ਵਾਸਤੇ, ਜਿਹੜਾ ਇਹਨਾਂ ਨੇ ਗੱਠਜੋੜ ਬਣਾ ਕੇ ਜਿਹੜਾ ਕਿਸਾਨਾਂ ਦੇ ਅੰਦੋਲਨ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ।
ਸੋ ਲਗਾਤਾਰ ਜੋ ਪਿਛਲੇ ਸਮੇਂ ਜੋ ਕਾਰਵਾਈ ਉਸ ਦੀ ਨਾਰਾਜ਼ਗੀ ਲਗਾਤਾਰ ਕਿਸਾਨਾਂ ਵੱਲੋਂ ਜ਼ਾਹਰ ਕੀਤੀ ਜਾ ਰਹੀ ਹੈ, ਜਿੱਥੇ ਕਿ ਡੱਲੇ ਵਾਲੇ ਪਿੰਡ ਦੇ ਵਿੱਚ ਅ, ਪੱਕਾ ਮੋਰਚਾ ਪਿੰਡ ਵਾਸੀਆਂ ਵੱਲੋਂ ਲਾਇਆ ਹੋਇਆ। ਦੂਜੇ ਪਾਸੇ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਸੰਯੁਕਤ ਕਿਸਾਨ ਮੋਰਚੇ ਸੱਦੇ ਦੇ ਉੱਪਰ ਜਿਹੜਾ ਪ੍ਰਦਰਸ਼ਨ ਕੀਤਾ ਗਿਆ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਜਾਂ ਚਾਹੇ ਪੰਜਾਬ ਦੀ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਕੀ ਅਗਲਾ ਸਟੈਪ ਲੈਂਦੀਆਂ ਨੇ ਤੇ ਸੰਯੁਕਤ ਕਿਸਾਨ ਮੋਰਚਾ ਜਾਂ ਕਿਸਾਨ ਜਥੇਬੰਦੀ ਰਲ ਕੇ ਅਗਲਾ ਕੀ ਐਕਸ਼ਨ ਲੈਂਦੇ ਨੇ। ਕੈਮਰਾ ਧਵਿੰਦਰ ਨਾਲ khabarnama ਲਈ ਜਗਤਾਰ ਸਿੰਘ।